ਸਵੇਰ ਦਾ ਟਾਈਮ ਹੈ ਤੇ ਆਪਾਂ ਇਸ ਟਾਈਮ ਖੜ੍ਹੇ ਹਾਂ ਛੱਤ ਦੇ ਉੱਪਰ ਤੇ ਤਕਰੀਬਨ 6 ਵੱਜਣ ਵਾਲੇ ਨੇ। ਇਹ ਸਵੇਰ ਦਾ ਸਮਾਂ ਬਹੁਤ ਵਧੀਆ ਹੁੰਦਾ ਹੈ। ਜਾਂ ਦੇਖੋ ਤੁਸੀਂ 6 ਵਜੇ ਨੂੰ ਪੂਰਾ ਦਿਨ ਚੜ੍ਹ ਚੁੱਕਿਆ ਹੁੰਦਾ ਹੈ ਤੇ ਇਹੀ ਜੋ ਸਿਆਲਾਂ ਦੇ ਵਿੱਚ 6-7 ਵਜੇ ਤੱਕ ਤਾਂ ਐਨ ਪੂਰਾ ਹਨੇਰਾ ਜਿਹਾ ਹੀ ਹੁੰਦਾ ਹੈ, ਪਰ ਹੁਣ ਜੋ ਦਿਨ ਦੇਖੋ ਤੁਸੀਂ ਕਿਵੇਂ ਪੂਰਾ ਚਿੱਟਾ ਚਿੱਟਾ ਦਿਨ ਚੜ੍ਹ ਜਾਂਦਾ ਹੈ 6 ਵਜੇ ਨੂੰ। ਪੰਛੀਆਂ ਦੀ ਆਵਾਜ਼ ਤੇ ਸਵੇਰੇ ਸਵੇਰੇ ਚਿੜੀਆਂ, ਕਬੂਤਰ, ਗੋਲੇ ਆਪਾਂ ਨੂੰ ਉਠਾਉਂਦੇ ਆ। ਇਹ ਆਪਦੇ ਗੀਤ ਜਦੋਂ ਗਾਈ ਜਾਂਦੇ ਆ, ਇਹਨਾਂ ਦੀਆਂ ਆਵਾਜ਼ਾਂ ਨਾਲ ਹੀ ਆਪਾਂ ਉੱਠਦੇ ਹਾਂ। ਆਹ ਵੇਖੋ ਡੌਗੀ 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 ਆ ਗਿਆ। ਤੇ ਉਹ ਬਲੋਗਰ ਜੀ ਨਹੀਂ ਕਰਦੇ ਹੁੰਦੇ, ਉੱਦਾਂ ਕਰਦੇ ਆਪਾਂ ਵੀ। ਤੁਹਾਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਵੈਸੇ ਆਪਾਂ ਨੂੰ ਜ਼ਿਆਦਾ, ਪਰ ਜਿਹੜਾ ਨਜ਼ਾਰਾ ਸਵੇਰ ਦੀ ਗੱਲ ਕਰ ਰਹੇ ਸੀ ਕਿ ਸਵੇਰ ਦਾ ਟਾਈਮ ਵਧੀਆ ਹੁੰਦਾ ਹੈ। ਆਪਣੇ ਘਰ ਦੇ ਮੂਹਰੇ ਲੱਗੇ ਹੋਏ ਆ ਦਰੱਖਤ, ਇਹ ਬੂਟੇ ਲਾਏ ਸੀਗੇ ਆਪਾਂ, 6 ਬੂਟੇ ਲਾਏ ਸੀਗੇ। ਹੁਣ ਆਪਾਂ ਅੰਦਰ ਆ ਚੁੱਕੇ ਹਾਂ। ਪਰੀ ਦੇਖੋ ਕੀ ਕਰ ਰਹੀ ਹੈ ਸਾਡੀ ਪਰੀ। ਇਹ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੀ ਹੈ, ਪਰ ਇਹ ਇੱਕ ਸ਼ਾਂਤ ਸੁਭਾਅ ਦੀ ਵੀ ਹੈ, ਕਦੇ ਕਦੇ ਬਹੁਤ ਜ਼ਿੱਦ ਕਰਦੀ ਹੈ। ਕਲਿੱਪ ਲਾਉਣ ਦੀ ਕੋਸ਼ਿਸ਼ ਕਰਦੀ ਹੈ, ਕਹਿੰਦੀ ਹੁਣ ਮੈਂ ਖੁਦ ਹੀ ਲਾਉਣਾ ਗਾ। ਇਹ ਵੇਖੋ, ਲੱਗਣਾ ਤਾਂ ਵੈਸੇ ਹੈ ਨਹੀਂ ਇਹ ਤੋਂ, ਲਾਉਣ ਦੀ ਕੋਸ਼ਿਸ਼ ਕਰਦੀ ਹੈ, ਲਾ ਕੇ ਵੀ ਦੇਖੂਗੀ। ਆਹ ਦੇਖੋ ਦੇਖੋ ਲਾਉਂਦੀ ਹੈ ਲਾਉਂਦੀ ਹੈ, ਲੱਗਿਆ ਨਹੀਂ ਪਰ ਇਹ ਤੋਂ। ਵਾਹਵਾ ਮਿਹਨਤ ਕਰੀ ਹੈ ਵਿਚਾਰੀ ਨੇ। ਫੇਰ ਲੱਗ ਗਈ, ਇਹ ਫੇਰ ਲੱਗ ਗਈ। ਮੈਨੂੰ ਡਰ ਲੱਗਦਾ ਸੀ ਕਿ ਅੱਖ 'ਚ ਹੀ ਨਾ ਮਾਰ ਲਏ, ਪਰ ਇਹ ਹਟਦੀ ਨਹੀਂ ਗੀ। ਹੁਣ ਫੇਰ ਲੱਗ ਗਈ, ਇਹ ਪੁੱਠਾ ਲਾ ਲਿਆ। ਇੱਕ ਵਾਰੀ ਇਹਨੇ ਵਿੱਚ ਦੀ ਲਾ ਵੀ ਲਿਆ ਸੀਗਾ। ਇਹ ਕੋਸ਼ਿਸ਼ ਕਰਦੀ ਆ ਕਿ ਮੈਨੂੰ ਲਾ ਲਾ ਹੁਣ ਸਿਰ 'ਤੇ। ਮੈਨੂੰ ਕਹਿੰਦੀ ਸੀਗੀ, ਮੈਨੂੰ ਕਹਿੰਦੀ ਤੂੰ ਲਾ ਕੇ ਦੇ। ਇਹ ਆਹ ਦੇਖ, ਇਹ ਨੰਨੀ ਪਰੀ ਆ, ਕਿਰਨਦੀਪ ਕੌਰ ਨਾਮ ਇਹਦਾ, ਕਿਰਨਦੀਪ ਕੌਰ ਆ। ਫਿਰ ਉਸ ਤੋਂ ਬਾਅਦ ਇਹਨੂੰ ਝੂਟੇ ਦਿੱਤੇ ਅਸੀਂ ਪੀਂਘ 'ਤੇ।
ਪੀਂਘ 'ਤੇ ਝੂਟੇ ਲੈ ਕੇ ਖੁਸ਼ ਹੋ ਜਾਂਦੀ ਆ। ਫਿਰ ਇਸ ਨੂੰ ਪੀਂਘ 'ਤੇ ਬਹਾ ਕੇ ਅਤੇ ਘਰ ਦੇ ਮੈਂਬਰ ਆ ਜੋ ਆਪੋ ਆਪਣਾ ਕੰਮ ਕਰਨ ਲੱਗ ਜਾਂਦੇ ਅਤੇ ਇਹਨੂੰ ਝੂਟੇ ਦੇਈ ਜਾਂਦੇ ਆ। ਹੁਣ ਆਪਾਂ ਆ ਗਏ ਗਊਸ਼ਾਲਾ 'ਚ। ਇਹ ਗਊਸ਼ਾਲਾ ਬਣ ਰਹੀ ਹੈ ਸਾਡੇ ਪਿੰਡ ਦੇ ਵਿੱਚ। ਇਹ ਛੰਨ ਜਿਹੀ ਪਾਈ ਵੀ, ਇੱਧਰ ਤੂੜੀ ਸਿੱਟੀ ਵੀ, ਬਹੁਤ ਜ਼ਿਆਦਾ ਤੂੜੀ ਪਈ ਆ। ਇੱਥੇ ਭਰਤ ਪੈ ਰਹੀ ਆ ਅਤੇ ਇਹ ਤੂੜੀ ਦੀ ਸੇਵਾ ਕੀਤੀ ਸੀ ਨਾਲ ਲੱਗਦੇ ਪਿੰਡਾਂ ਨੇ। ਕਾਫੀ ਜ਼ਿਆਦਾ ਤੂੜੀ ਜੋ ਇੱਥੇ ਪਹੁੰਚਾਈ ਗਈ ਹੈ, ਗਊਸ਼ਾਲਾ ਜੋ ਇੱਥੇ ਨਵੀਂ ਬਣੀ ਹੈ। ਅਤੇ ਆਹ ਵੇਖੋ ਕਿੰਨੀ ਜ਼ਿਆਦਾ ਇੱਥੇ ਜੋ ਕਿ ਤੂੜੀ ਪਹੁੰਚ ਚੁੱਕੀ ਹੈ, ਜੋ ਕਿ ਸੰਗਤਾਂ ਵੱਲੋਂ ਪਹੁੰਚਾਈ ਗਈ ਹੈ। ਜੋ ਵੀ ਇੱਥੇ ਮਤਲਬ ਕਿ ਗਊਸ਼ਾਲਾ ਦੇ ਵਿੱਚ ਆਉਂਦੇ ਹਨ ਅਤੇ ਨਾਲ ਲੱਗਦੇ ਪਿੰਡਾਂ ਤੋਂ ਸੇਵਾਦਾਰਾਂ ਨੇ ਤੂੜੀ ਇਕੱਠੀ ਕਰਕੇ ਇੱਥੇ ਜੋ ਕਿ ਪਹੁੰਚਦੀ ਕੀਤੀ ਹੈ ਅਤੇ ਕੰਮ ਹਾਲੇ ਚੱਲ ਰਿਹਾ ਹੈ ਗਊਸ਼ਾਲਾ ਦਾ। ਆਹ ਵੇਖੋ, ਇੱਧਰ ਵੀ ਹਲੇ ਕੰਧਾਂ ਰਹਿੰਦੀਆਂ ਨੇ ਉੱਚੀਆਂ ਕਰਨ ਵਾਲੀਆਂ ਅਤੇ ਭਰਤ ਵਗੈਰਾ ਪੈ ਰਹੀ ਹੈ। ਹੁਣ ਆਪਾਂ ਘਰੇ ਆ ਗਏ ਅਤੇ ਘਰੇ ਆਪਾਂ ਪਾਥੀਆਂ ਲੈ ਕੇ ਆਉਣੀਆਂ ਸੀਗੀਆਂ ਮੁੱਲ ਅਤੇ 500 ਦੀਆਂ ਦਿੱਤੀਆਂ 250 ਪਾਥੀਆਂ। ਤੁਹਾਡੇ ਕੀ ਰੇਟ ਚੱਲ ਰਿਹਾ ਪਾਥੀਆਂ ਦਾ, ਕਮੈਂਟ ਕਰਕੇ ਦੱਸਿਓ। ਇਹ ਪਾਥੀਆਂ ਵਾਲਾ ਰੂਮ ਸਾਡਾ ਦੇਖ ਲਓ ਜੀ, ਅਤੇ ਕਾਫੀ ਜ਼ਿਆਦਾ ਪਾਥੀਆਂ ਆਪਾਂ ਇਕੱਠੀਆਂ ਕਰ ਚੁੱਕੇ ਹਾਂ ਹੁਣ। ਧੰਨਵਾਦ।